ਸਿੱਧੂ ਦੇ ਖਾਸਮ ਖਾਸ ਹਰਵਿੰਦਰ ਲਾਡੀ ਨੇ ਕਿਉਂ ਰੱਖਿਆ ਪਿੰਡ ਕੋਟ ਸਮੀਰ ਦੇ ਵਿੱਚ 7 ਜਨਵਰੀ ਨੂੰ ਵੱਡਾ ਇਕੱਠ? ਕੀ ਰੱਖੇ ਭਾਰੀ ਇਕੱਠ ਰਾਹੀਂ ਸਿੱਧੂ ਕਰ ਰਹੇ ਨੇ ਹਾਈ ਕਮਾਂਡ ਨੂੰ ਇਸ਼ਾਰਾ? ਦਸੰਬਰ ਮਹੀਨੇ ਦੇ ਲੰਮੇ ਸਮੇਂ ਬਾਅਦ ਮੁੜ ਐਕਟਿਵ ਹੋਏ ਸਿੱਧੂ ਬਾਰੇ ਕੀ ਹੈ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ? ਕੌਣ ਹਨ navjot sidhu ਦੀ ਬਠਿੰਡਾ ਵਿਖੇ 7 ਜਨਵਰੀ ਨੂੰ ਹੋਣ ਵਾਲੀ ਰੈਲੀ ਨੂੰ ਠੁੱਸ ਕਰਨ ਲਈ ਤਰਲੋ ਮੱਛੀ? ਕੀ ਇਹ ਰੈਲੀ ਨੂੰ ਸਫਲ ਕਰਨ ਦੇ ਵਿੱਚ ਕਾਮਯਾਬ ਹੋਣਗੇ ਸਿੱਧੂ ਸਮਰਥਕ? ਪਿਛਲੇ ਸਾਲ ਜੇਲ੍ਹ ਵਿੱਚੋਂ ਰਿਹਾ ਹੋਣ ਉਪਰੰਤ congress ਹਾਈ ਕਮਾਂਡ ਦੇ ਵੱਲੋਂ ਸੀਨੀਅਰ ਆਗੂ ਅਤੇ ਤੂੰ ਤੜਾਕ ਦੇ ਵਜੋਂ ਜਾਣੇ ਜਾਂਦੇ ਨਵਜੋਤ ਸਿੰਘ ਸਿੱਧੂ ਨੂੰ ਕੋਈ ਖਾਸ ਅਹਿਮੀਅਤ ਅਤੇ ਜ਼ਿੰਮੇਵਾਰੀ ਨਾ ਦੇਣ ਦੇ ਪਿੱਛੋਂ ਹੁਣ ਸਿੱਧੂ ਨੇ ਆਪਣੀ ਹੋਂਦ ਦਾ ਅਹਿਸਾਸ ਕਰਵਾਉਂਦਿਆਂ ਬਠਿੰਡਾ ਦੇ ਵੱਡੇ ਪਿੰਡ ਮਹਿਰਾਜ ਤੋਂ ਪਿਛਲੇ ਦਸੰਬਰ ਦੇ ਵਿੱਚ ਆਪਣੇ ਵੱਡੇ ਪੱਧਰ ਉੱਤੇ ਆਪਣੇ ਚਹੇਤਿਆਂ ਦਾ ਵਿਸ਼ਾਲ ਇਕੱਠ ਕਰਕੇ ਜਿੱਥੇ congress ਹਾਈ ਕਮਾਂਡ ਦਾ ਧਿਆਨ ਖਿੱਚਿਆ, ਉੱਥੇ ਹੀ ਵਿਰੋਧੀ ਵੀ ਉਹਨਾਂ ਦੀਆਂ ਇਹਨਾਂ ਸਰਗਰਮੀਆਂ ਨੂੰ ਮੁਕੰਮਲ ਗੌਰ ਦੇ ਨਾਲ ਨਿਹਾਰਦੇ ਰਹੇ ਹਨ। ਸਿੱਧੂ ਦੇ ਖਾਸਮ ਖਾਸ ਹਰਵਿੰਦਰ ਲਾਡੀ ਨੇ ਹੁਣ ਫਿਰ ਪੈਂਦੇ ਸੱਟੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਡੇ ਪਿੰਡ ਕੋਟ ਸਮੀਰ ਦੇ ਵਿੱਚ 7 ਜਨਵਰੀ ਨੂੰ ਵੱਡਾ ਇਕੱਠ ਰੱਖਿਆ ਹੈ, ਜਿਸ ਦੇ ਵਿੱਚ ਜ਼ਿਲ੍ਹਾ congress ਇਸ ਨੂੰ ਠੁੱਸ ਕਰਨ ਦੇ ਲਈ ਆਪਣੇ ਵੱਡੇ ਪੱਧਰ ਉੱਤੇ ਵਰਕਰਾਂ ਨੂੰ ਇਸ ਇਕੱਠ ਦੇ ਵਿੱਚ ਨਾ ਜਾਣ ਦੇ ਲਈ ਜ਼ੋਰ ਲਗਾ ਰਹੀ ਹੈ। ਸਿੱਧੂ ਦੀ ਇਹ ਸਰਗਰਮੀ ਬਿਲਕੁਲ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮਿਲਦੀ ਜੁਲਦੀ ਹੈ। ਜਦੋਂ 2012 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ congress ਹਾਈ ਕਮਾਂਡ ਅਣਗੌਲਿਆ ਕਰ ਰਹੀ ਸੀ, ਤਾਂ ਉਹਨਾਂ ਦੀਆਂ ਜੱਟ ਮਹਾਸਭਾ ਦੀਆਂ ਸਰਗਰਮੀਆਂ ਨਾਲ ਉਹ congress ਹਾਈ ਕਮਾਂਡ ਨੂੰ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ ਕਾਮਯਾਬ ਹੋ ਗਏ ਸਨ। ਨਤੀਜਨ 2012 ਦੀਆਂ ਚੋਣਾਂ punjab congress ਨੇ ਉਹਨਾਂ ਦੀ ਅਗਵਾਈ ਵਿੱਚ ਲੜੀਆਂ, ਪਰ ਨਤੀਜੇ ਹੱਕ ਦੇ ਵਿੱਚ ਨਾ ਆਏ। ਹੁਣ ਸਿੱਧੂ ਨੇ ਵੀ ਉਹੀ ਪੈਂਤੜਾ ਅਜਮਾਇਆ ਏ ਅਤੇ congress ਹਾਈ ਕਮਾਂਡ ਨੂੰ ਕੁਝ ਇਸ਼ਾਰਾ ਕਰਨ ਦਾ ਸਿਲਸਿਲਾ ਸ਼ੁਰੂ ਕੀਤਾ ਹੈ। ਸਿਆਸੀ ਸੂਤਰਾਂ ਦੇ ਅਨੁਸਾਰ ਕਿ congress ਹਾਈ ਕਮਾਂਡ ਉਹਨਾਂ ਨੂੰ ਬਠਿੰਡਾ ਤੋਂ ਉਮੀਦਵਾਰ ਬਣਾਉਣਾ ਚਾਹੁੰਦੀ ਹੈ, ਤਾਂ ਜੋ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਲਗਾਏ ਜਾ ਸਕਣ। ਉਹ ਇਹ ਵੀ ਕਹਿੰਦੇ ਹਨ ਕਿ ਸਿੱਧੂ ਬਠਿੰਡੇ ਵਾਲਿਆਂ ਦੇ ਸੁਭਾਅ ਨੂੰ ਐਨ ਫਿੱਟ ਬੈਠਦੇ ਨੇ। ਬਠਿੰਡਾ ਦੇ ਵਿੱਚ 9 ਵਿਧਾਨ ਸਭਾ ਹਲਕੇ ਹਨ: ਬਠਿੰਡਾ ਦਿਹਾਤੀ, ਬਠਿੰਡਾ ਸ਼ਹਿਰੀ, ਭੁੱਚੋ ਮੰਡੀ, ਸਰਦੂਲਗੜ੍ਹ, ਮੌੜ, ਮਾਨਸਾ, ਬੁਢਲਾਡਾ, ਲੰਬੀ ਤੇ ਤਲਵੰਡੀ ਸਾਬੋ। ਬਠਿੰਡਾ ਪਹਿਲਾਂ ਰਿਜ਼ਰਵ ਹਲਕਾ ਸੀ, ਪਰ 2009 ਤੋਂ ਜਨਰਲ ਹੋਣ ਉਪਰੰਤ ਇੱਥੇ ਲਗਾਤਾਰ ਹਰਸਿਮਰਤ ਕੌਰ ਬਾਦਲ ਜਿੱਤਦੇ ਆ ਰਹੇ ਹਨ। ਉਹਨਾਂ ਨੇ 2014 ਵਿੱਚ ਮਨਪ੍ਰੀਤ ਸਿੰਘ ਬਾਦਲ ਅਤੇ 2019 ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਹਰਾਇਆ। ਹੁਣ ਬਦਲੇ ਸਮੀਕਰਨ ਕੁਝ ਵੱਖਰੇ ਕਿਸਮ ਦਾ ਮਾਹੌਲ ਬਣਨ ਦਾ ਇਸ਼ਾਰਾ ਕਰਦੇ ਨਜ਼ਰ ਆ ਰਹੇ ਹਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਲਗਾਤਾਰ ਮਨਫੀ ਹੁੰਦਾ ਜਾ ਰਿਹਾ ਹੈ ਗ੍ਰਾਫ ਤੇ ਨਿੱਤ ਦੀਆਂ ਬਿਪਤਾਵਾਂ ਦੇ ਵਿੱਚ ਘਿਰਨ ਤੋਂ ਇਲਾਵਾ ਭਾਜਪਾ ਨਾਲੋਂ ਤੋੜ ਵਿਛੋੜਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਟੇ ਪਾਉਂਦਾ ਨਜ਼ਰ ਆ ਰਿਹਾ ਹੈ। ਅਜਿਹੇ ਆਲਮ ਦੇ ਚਲਦਿਆਂ ਜੇਕਰ ਆਮ ਆਦਮੀ ਪਾਰਟੀ ਤੇ congress ਵਿਚਾਲੇ ਚੱਲ ਰਿਹਾ ਗੱਠਜੋੜ ਦਾ ਸਿਲਸਿਲਾ ਨਪੇੜੇ ਚੜ੍ਹ ਜਾਂਦਾ ਹੈ, ਤਾਂ ਬਠਿੰਡਾ ਸੀਟ ਸਭ ਤੋਂ ਵੱਧ ਦਿਲਚਸਪ ਹੋਵੇਗੀ, ਕਿਉਂਕਿ ਇਸ ਸੀਟ ਦੀਆਂ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਪ ਦੇ ਉਮੀਦਵਾਰ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿੱਤੇ ਸਨ। Bureau report, Disha update news ਦੇ ਨਾਲ। ਧੰਨਵਾਦ।